ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਭਵ ਜਲ ਲੰਘਣਾ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਜੇ ਭਵ ਜਲ ਲੰਘਣਾ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਜਮ ਲੇਖਾ ਮੰਗਣਗੇ ਜਿੰਦੜੀਏ, ਖੋਲ੍ਹ ਕੇ ਵਹੀ ਪੁਰਾਣੀ। ਜਮ ਲੇਖਾ ਮੰਗਣਗੇ ਜਿੰਦੜੀਏ, ਖੋਲ੍ਹ ਕੇ ਵਹੀ ਪੁਰਾਣੀ। ਜੇ ਭਵ ਜਲ ਲੰਘਣਾ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਜੇ ਭਵ ਜਲ ਲੰਘਣਾ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਜਪ ਨਾਮ ਬੜੇ ਸੁਖ ਪਾਵੇਂਗੀ, ਜਪ ਨਾਮ ਬੜੇ ਸੁਖ ਪਾਵੇਂਗੀ, ਭਵ ਸਾਗਰ ਤੂੰ ਤਰ ਜਾਵੇਂਗੀ, ਭਵ ਸਾਗਰ ਤੂੰ ਤਰ ਜਾਵੇਂਗੀ। ਜਪ ਨਾਮ ਬੜੇ ਸੁਖ ਪਾਵੇਂਗੀ, ਭਵ ਸਾਗਰ ਨੂੰ ਤਰ ਜਾਵੇਂਗੀ। ਨਹੀਂ ਕੂੰਜ ਵਾਂਗੂ ਕੁਰਲਾਵੇਂਗੀ, ਜਦ ਉਲਝ ਜਾਊਗੀ ਤਾਣੀ। ਜੇ ਭਵ ਜਲ ਲੰਘਣਾ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਜੇ ਭਵ ਜਲ ਲੰਘਣਾ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਜਮ ਲੇਖਾ ਮੰਗਣਗੇ ਜਿੰਦੜੀਏ, ਖੋਲ੍ਹ ਕੇ ਵਹੀ ਪੁਰਾਣੀ। ਜਮ ਲੇਖਾ ਮੰਗਣਗੇ ਜਿੰਦੜੀਏ, ਖੋਲ੍ਹ ਕੇ ਵਹੀ ਪੁਰਾਣੀ। ਜੱਗ ਚਾਰ ਦਿਨਾਂ ਦਾ ਮੇਲਾ ਨੀ, ਜੱਗ ਚਾਰ ਦਿਨਾਂ ਦਾ ਮੇਲਾ ਨੀ, ਤੇਰੇ ਹੱਥ ਨਾ ਆਉਣਾ ਵੇਲਾ ਨੀ, ਤੇਰੇ ਹੱਥ ਨਾ ਆਉਣਾ ਵੇਲਾ ਨੀ। ਫਿਰ ਹੋ ਜੂ ਬਹੁਤ ਝਮੇਲਾ, ਜਦੋਂ ਸਿਰ ਤੋਂ ਲੰਘ ਗਿਆ ਪਾਣੀ। ਜੇ ਭਵ ਜਲ ਲੰਘਣਾ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਜੇ ਭਵ ਜਲ ਲੰਘਣਾ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਉੱਡ ਕੇ ਗੁਰਾਂ ਨੂੰ ਮਿਲੀਏ, ਜੇ ਖੰਭ ਵਿਕਦੇ ਹੋਣ ਬਜ਼ਾਰੀਂ। ਉੱਡ ਕੇ ਗੁਰਾਂ ਨੂੰ ਮਿਲੀਏ, ਜੇ ਖੰਭ ਵਿਕਦੇ ਹੋਣ ਬਜ਼ਾਰੀਂ। ਵਿਕਦੇ ਹੋਣ ਬਜ਼ਾਰੀਂ, ਜੇ ਖੰਭ ਵਿਕਦੇ ਹੋਣ ਬਜ਼ਾਰੀਂ। ਉੱਡ ਕੇ ਗੁਰਾਂ ਨੂੰ ਮਿਲੀਏ, ਜੇ ਖੰਭ ਵਿਕਦੇ ਹੋਣ ਬਜ਼ਾਰੀਂ। ਸਤਿਗੁਰ ਮੇਰਾ ਲੱਖਾਂ ਦਾ ਵਾਲੀ, ਸਤਿਗੁਰ ਮੇਰਾ ਲੱਖਾਂ ਦਾ ਵਾਲੀ, ਇਸ ਬਾਗ ਦਾ ਆਪੇ ਮਾਲੀ, ਇਸ ਬਾਗ ਦਾ ਆਪੇ ਮਾਲੀ। ਉਹ ਸਭ ਨੂੰ ਰੱਖਣ ਹਾਰਾ ਜੀ, ਉਹ ਸਭ ਨੂੰ ਰੱਖਣ ਹਾਰਾ ਜੀ। ਉੱਡ ਕੇ ਗੁਰਾਂ ਨੂੰ ਮਿਲੀਏ, ਜੇ ਖੰਭ ਵਿਕਦੇ ਹੋਣ ਬਜ਼ਾਰੀਂ।
ਜੇ ਖੰਭ ਵਿਕਦੇ ਹੋਣ ਬਜ਼ਾਰੀਂ। ਜੀ ਮੈਂ ਤੇਰਾ ਤੇਰਾ ਸੱਚੇ ਪਾਤਸ਼ਾਹ, ਰੱਖ ਲੈ ਗਰੀਬ ਜਾਣ ਕੇ। ਜੀ ਮੈਂ ਸੱਚੇ ਪਾਤਸ਼ਾਹ, ਰੱਖ ਲੈ ਗਰੀਬ ਜਾਣ ਕੇ। ਜੇ ਭਵਜਲ ਲੰਘਣਾ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਜੇ ਭਵਜਲ ਲੰਘਣਾ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਜਮ ਲੇਖਾ ਮੰਗਣਗੇ ਜਿੰਦੜੀਏ, ਖੋਲ੍ਹ ਕੇ ਵਹੀ ਪੁਰਾਣੀ। ਜਮ ਲੇਖਾ ਮੰਗਣਗੇ ਜਿੰਦ।